ਮੇਰਾ ਨਵਾਂ ਵਿਆਹ ਹੋਇਆ ਸੀ, ਸਾਲ ਬਾਅਦ ਇੱਕ ਦਿਨ ਮੇਰੀ ਸਾਲੀ ਹੀ ਰੱਜੋ ਆਈ ਸੀ। ਮਾਂ ਮੇਰੀ ਕਹਿੰਦੀ ਆ ਕਿ ਤੇਰਾ ਜਿਹੜਾ ਸੋਨਾ ਵਾ ਵੀ ਤੇਰੀ ਵਹੁਟੀ ਨੇ ਪੇਕੇ ਪਹੁੰਚਾਤਾ ਵਾ, ਜਦ ਕਿ ਮੇਰੇ ਛੋਟੇ ਛੋਟੇ ਬੱਚੇ ਆ ਤੇ ਉਹ ਨਾ ਉਹ ਆਪਣਾ ਆਪਣਾ ਵੇਖੂਗੀ ਕਿ ਪੇਕਿਆਂ ਦਾ ਵੇਖੂਗੀ?
ਤੇ ਮੈਂ ਹੱਥ ਜੋੜ ਕੇ ਆਪਣੀ ਬੱਚੀ ਨੂੰ ਕਹਿੰਦੀ ਸੀ, ਬੱਚੇ ਤੂੰ ਘਰ ਆਪਣੇ ਵਸੇਬਾ ਕਰ, ਤੇਰੇ ਨਿੱਕੇ ਨਿੱਕੇ ਬੱਚੇ ਆ। ਮੇਰੀ ਬੱਚੀ ਕਹਿੰਦੀ ਵੀ ਸੀ, ਮੰਮਾ ਲੈ ਜਾ, ਮੇਰੇ ਵਾਸਤੇ ਰੋਟੀ ਨਹੀਂ ਹੈਗੀ, ਤੇ ਮੈਂ ਕਹਿੰਦੀ ਸੀ, ਨਹੀਂ ਬੱਚੇ, ਤੂੰ ਆਪਣੇ ਘਰ ਹੀ ਰਹਿ।
ਵਾਈਫ ਮਰਨੇ ਪਈ ਆ, ਠੀਕ ਆ, ਹਾਲੇ ਕੰਮ ਸੀਰੀਅਸ ਹੈਗਾ, ਉਹ ਬੋਲਦੀ ਨਹੀਂ ਪਈ, ਕੁਛ ਨਹੀਂ ਬੋਲਦੀ ਪਈ। ਉਹ ਵੀਡੀਓ ਬਣਾਈ ਆ, ਖਿਲਾਫ ਭੜਕਾਇਆ ਮੇਰੀ ਮਾਂ ਨੂੰ ਤੇ ਮੇਰੀ ਮਾਂ ਉਹਦੇ ਮਗਰ ਲਾ ਕੇ ਮੇਰਾ ਬੇੜਾ ਗਰਕ ਕਰਕੇ ਰੱਖਤਾ। ਲੜਾਈ ਹੁੰਦੀ ਸੀ।
ਇਹ ਵਿਆਹਿਆ ਹੋਇਆ ਮੁੰਡਾ ਆਪਣੇ ਮਾਸੂਮ ਬੱਚੇ ਅਤੇ ਸੱਸ ਦੇ ਨਾਲ ਹਸਪਤਾਲ ਦੇ ਬਾਹਰ ਧੱਕੇ ਖਾ ਰਿਹਾ ਹੈ। ਇਸ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਇਸ ਦੀ ਆਪਣੀ ਮਾਂ ਦੇ ਵੱਲੋਂ ਆਪਣੇ ਭਰਾ ਦੇ ਨਾਲ ਮਿਲ ਕੇ ਉਸ ਨੂੰ ਜ਼ਲੀਲ ਕੀਤਾ ਜਾਂਦਾ ਹੈ, ਇਲਜ਼ਾਮ ਲਗਾਏ ਜਾਂਦੇ ਨੇ ਅਤੇ ਫਿਰ ਪੁਲਿਸ ਦੇ ਕੋਲ ਵੀ ਫੜਾ ਦਿੱਤਾ ਜਾਂਦਾ ਹੈ। ਇਹੋ ਜਿਹੀਆਂ ਗੱਲਾਂ ਕਾਫੀ ਹੈਰਾਨ ਕਰਦੀਆਂ ਨੇ ਜਦੋਂ ਪਤਾ ਲੱਗੇ ਕਿ ਮਾਪਿਓ ਹੀ ਆਪਣੇ ਬੱਚਿਆਂ ਦੇ ਵੈਰੀ ਬਣ ਗਏ ਨੇ ਅਤੇ ਉਹਨਾਂ ਨੂੰ ਪੁਲਿਸ ਥਾਣਿਆਂ ਦੇ ਵਿੱਚ ਦੇ ਰਹੇ ਨੇ, ਉਹ ਵੀ ਸਿਰਫ ਇਸ ਕਰਕੇ ਕਿ ਕੁਝ ਚੰਦ ਪੈਸੇ ਅਤੇ ਸੋਨੇ ਦੇ ਕਰਕੇ। ਹਾਲਾਂਕਿ ਇਸ ਮੁੰਡੇ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਮੇਰੇ ਭਰਾ ਦੇ ਵੱਲੋਂ ਹੀ ਮੇਰੀ ਮਾਂ ਨੂੰ ਭੜਕਾਇਆ ਗਿਆ ਅਤੇ ਉਸ ਤੋਂ ਬਾਅਦ ਉਹਨੇ ਮੇਰੀ ਘਰਵਾਲੀ ਦੇ ਅਤੇ ਮੇਰੇ ਉੱਪਰ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਅਤੇ ਬੀਤੇ ਦਿਨ ਪੁਲਿਸ ਦੇ ਵੱਲੋਂ ਸਾਨੂੰ ਉੱਥੇ ਬਿਠਾ ਕੇ ਰੱਖਿਆ ਗਿਆ, ਜਿਸ ਦੇ ਚਲਦੇ ਹੋਏ ਮੇਰੀ ਪਤਨੀ ਇੰਨੀ ਜ਼ਿਆਦਾ ਤੰਗ ਹੋ ਗਈ ਕਿ ਅੱਜ ਉਹ ਇੰਨੀ ਸੀਰੀਅਸ ਹੈ ਕਿ ਗੱਲ ਤੱਕ ਵੀ ਨਹੀਂ ਕਰ ਰਹੀ। ਪਰਿਵਾਰਕ ਮੈਂਬਰਾਂ ਨੂੰ ਇਸ ਸਮੇਂ ਡਰ ਪਿਆ ਹੋਇਆ ਹੈ ਕਿ ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ। ਇਸ ਮੌਕੇ ਤੇ ਕੁੜੀ ਦੀ ਮਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਸ ਦੀ ਸੱਸ ਦੇ ਵੱਲੋਂ ਉਸ ਨੂੰ ਕਿੰਨਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਨਾਲ ਹੀ ਜੇਠ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਝੂਠੇ ਇਲਜ਼ਾਮ ਇਸ ਕੁੜੀ ਦੇ ਉੱਪਰ ਲਗਾਏ ਜਾਂਦੇ ਸਨ। ਵਿਆਹ ਨੂੰ ਹਾਲੇ 1 ਸਾਲ ਦਾ ਹੀ ਸਮਾਂ ਹੋਇਆ ਸੀ ਕਿ ਉਸ ਦੇ ਨਾਲ ਮਾਰ ਕੁਟਾਪਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਅਤੇ ਹੁਣ ਇਹ ਬੇਬਸ ਹੋਇਆ ਮੁੰਡਾ ਆਪਣੇ ਪਰਿਵਾਰ ਦੇ ਲਈ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਅੱਜ ਮੇਰੀ ਵਾਈਫ ਨੇ ਫਰਨੈਲ ਪੀਤੀ ਆ, ਉਹਨੇ ਬਹੁਤ ਦੁੱਖ ਹੋ ਗਿਆ, ਫਰਨੈਲ ਪੀਤੀ, ਉਹਨੂੰ ਟੌਰਚਰ ਕੀਤਾ ਗਿਆ। ਜਦ ਕਿ ਕੱਲ ਮੇਰੀ ਵਾਈਫ ਨੂੰ ਤੇ ਮੈਨੂੰ ਥਾਣੇ ਵਿੱਚ 11, 11:30 ਵਜੇ ਤੱਕ ਬਿਠਾਈ ਰੱਖਿਆ, ਜਦ ਕਿ ਮੇਰੀ ਵਾਈਫ ਦਾ ਨਹੀਂ ਬਣਦਾ, ਫਿਰ ਟੌਰਚਰ ਕੀਤਾ ਗਿਆ ਇਹ ਥਾਂ ਕੇ। ਇਸ ਕਰਕੇ ਅੱਜ ਉਹਨੇ ਫਰਨੈਲ ਪੀ ਲਈ ਆ। ਉਹਨੂੰ ਹੈਗਾ ਕਿ ਮੇਰੇ ਘਰ ਵਾਲੇ ਨੂੰ ਕੁੱਟਦੇ ਪਏ ਨੇ ਨਜਾਇਜ਼, ਚੋਰੀ ਦਾ ਝੂਠਾ ਇਲਜ਼ਾਮ ਲਾਇਆ ਗਿਆ ਵਾ। ਕਿੰਨਾ ਲਾਇਆ? ਮੇਰੇ ਮਦਰ ਨੇ ਲਾਇਆ ਵਾ, ਮੇਰੇ ਭਰਾ ਨੇ ਲਾਇਆ ਵਾ, ਜਦ ਕਿ ਮੇਰਾ ਸੋਨਾ ਜਿਹੜਾ ਪਹਿਲੇ ਚੋਰੀ ਹੋਇਆ ਵਾ, ਮੈਨੂੰ ਸ਼ੋਰਲੀ ਆ ਕਿ ਉਹਨਾਂ ਨੇ ਸੋਨਾ ਮੇਰਾ ਚੋਰੀ ਕੀਤਾ ਵਾ। ਮੈਂ ਆਪਣੀ ਮਿਹਨਤ ਦੇ ਹੱਕ ਦੀ ਮੇਰੀ ਕਮਾਈ ਆ, ਮੈਨੂੰ ਪਤਾ ਵਾ ਮੈਂ ਆਪਣੇ ਹੱਥਾਂ ਨਾਲ ਕਮਾਈ ਕੀਤੀ। ਮਾਂ ਮੇਰੀ ਕਹਿੰਦੀ ਆ ਕਿ ਤੇਰਾ ਜਿਹੜਾ ਸੋਨਾ ਵਾ ਵੀ ਤੇਰੀ ਵਹੁਟੀ ਨੇ ਪੇਕੇ ਪਹੁੰਚਾਤਾ ਵਾ, ਜਦ ਕਿ ਮੇਰੇ ਛੋਟੇ ਛੋਟੇ ਬੱਚੇ ਆ ਤੇ ਉਹ ਨਾ ਉਹ ਆਪਣਾ ਆਪਣਾ ਵੇਖੂਗੀ ਕਿ ਪੇਕਿਆਂ ਦਾ ਵੇਖੂਗੀ? ਹੈਂ, ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ ਕਿ ਉਹ ਅੱਜ ਇੰਨੇ ਕੁ ਦੁੱਖ ਹੋ ਗਏ, ਉਹਨੇ ਫਰਨੈਲ ਪੀਤੀ ਆ। ਅੱਜ ਮੇਰੀ ਵਾਈਫ ਮਰਨੇ ਪਈ ਆ, ਠੀਕ ਆ, ਹਾਲੇ ਕੰਮ ਸੀਰੀਅਸ ਹੈਗਾ, ਉਹ ਬੋਲਦੀ ਨਹੀਂ ਪਈ, ਕੁਛ ਨਹੀਂ ਬੋਲਦੀ ਪਈ। ਉਹ ਵੀਡੀਓ ਬਣਾਈ ਆ, ਉਹਨੇ ਵੀਡੀਓ ਬਣਾਈ, ਇੱਕ ਦੁਖੀ ਹੋ ਕੇ ਬਣਾਈ ਆ। ਕਿਹਦਾ ਕਿਹਦਾ ਨਾਂ ਲਿਆ? ਉਹਨੇ ਆਪਣੀ ਸੱਸ ਦਾ ਨਾਂ ਲਿੱਤਾ ਵਾ ਤੇ ਆਪਣੇ ਜੇਠ ਦਾ ਨਾਂ ਲਿੱਤਾ ਵਾ।
ਤੇ ਭਰਜਾਈ ਦਾ ਜਿਹੜੀ ਉੱਥੇ ਪੇਕੇ ਭਜਾਤੀ ਆ। ਉਹ ਸਾਰੀ ਦੋਨਾਂ ਮੀਆਂ ਬੀਬੀ ਨੇ ਮਿਲ ਕੇ ਮੇਰਾ ਇੱਕ ਤੇ ਸੋਨਾ ਚੋਰੀ ਕੀਤਾ ਵਾ, ਉੱਤੋਂ ਮੈਨੂੰ ਮੇਰੇ ਖਿਲਾਫ ਭੜਕਾਇਆ ਮੇਰੀ ਮਾਂ ਨੂੰ, ਤੇ ਮੇਰੀ ਮਾਂ ਉਹਦੇ ਮਗਰ ਲੱਗ ਕੇ ਮੇਰਾ ਬੇੜਾ ਗਰਕ ਕਰਕੇ ਰੱਖਤਾ। ਲੜਾਈ ਹੁੰਦੀ ਸੀ, ਕਦੀ ਸਾਲ ਬਾਅਦ ਹੁੰਦੀ, ਕਦੀ 2 ਸਾਲ ਬਾਅਦ ਹੁੰਦੀ, ਕਦੀ ਰੈਗੂਲਰ ਹੁੰਦੀ ਸੀ। ਉਹਦੇ ਮਗਰ ਲੱਗ ਕੇ ਹੋਈ ਆ ਜਦੋਂ ਜਿੰਨੀ ਵਾਰੀ ਵੀ ਲੜਾਈ ਹੋਈ ਆ। ਜਦ ਕਿ ਮੇਰੀ ਮਾਂ ਕਹਿੰਦੀ ਹੁੰਦੀ ਕਿ ਇਹਨੇ 20-25 ਲੱਖ ਰੁਪਇਆ ਮੇਰਾ ਸੋਨਾ, ਆਪਣਾ 20-25 ਲੱਖ ਰੁਪਇਆ ਮੇਰਾ ਖਾ ਗਿਆ ਵਾ, ਹੈਂ, ਫਰੋਡੀਆਂ ਕਰ ਕਰਕੇ ਮੇਜਰ ਦੀ ਪੋਸਟ ਦਾ ਬਹਾਨਾ ਲਾ ਕੇ, ਤੇ ਮੈਂ ਮੇਜਰ ਲੱਗ ਗਿਆ ਵਾਂ। ਮੁੜ ਕੇ ਕੰਨ ਚੋਂ ਖੂਨ ਆ ਗਿਆ। ਉਹ ਵੀ ਪ੍ਰੋਸੈਸ 8 ਸਾਲਾਂ ਦਾ ਚੱਲਦਾ ਆਇਆ ਕਿ ਮੈਨੂੰ ਅੱਜ ਇੱਥੇ ਬੁਲਾਇਆ ਤੇ ਮੈਨੂੰ ਅੱਜ ਇੱਥੇ ਬੁਲਾਇਆ। ਤੇ ਮੈਂ ਆਪਣੀ ਮੇਰੀ ਵੋਕਸਵੈਗਨ ਗੱਡੀ ਦੇ ਵਿੱਚ ਮੈਂ ਆਪਣਾ ਜੀਪੀਐਸ ਲਾ ਕੇ ਮੈਂ ਸਾਰੀ ਟਰੇਸ ਕਰਾ ਕੇ ਕਿ ਇੱਥੇ ਇੱਥੇ ਜਾਂਦਾ, ਉਹਨਾਂ ਨੂੰ ਮੈਂ ਫੜਾਇਆ ਵੀ ਆ, ਫਿਰ ਵੀ ਉਹਨਾਂ ਨੂੰ ਨਹੀਂ ਯਕੀਨ ਆਇਆ ਇਸ ਵੱਲੇ ਵੱਲੋਂ ਆ, ਦੋਨਾਂ ਵੱਲੋਂ। ਕੁੱਟਮਾਰ ਹੋਈ ਸੀ। ਅੱਜ ਤੋਂ ਮੈਂ ਤੁਹਾਨੂੰ ਦੱਸਦਾ ਸਰ, ਮੈਂ ਮੱਧ ਪ੍ਰਦੇਸ਼ ਗਿਆ ਸੀ, ਮੇਰਾ ਨਵਾਂ ਵਿਆਹ ਹੈ, ਸਾਲ ਬਾਅਦ ਇੱਕ ਮੇਰੀ ਸਾਲੀ ਹੀ ਰੱਜੋ ਆਈ ਸੀ, ਠੀਕ ਆ, ਤੇ ਮੱਧ ਪ੍ਰਦੇਸ਼ ਗਿਆ ਸੀ ਮੈਂ, ਤੇ ਮੇਰੇ ਮਗਰੋਂ ਮੇਰੀ ਵਹੁਟੀ ਨੂੰ ਕੁੱਟਿਆ ਗਿਆ। ਮੇਰੀ ਵਹੁਟੀ ਨੂੰ ਕੁੱਟਿਆ, ਮੇਰੇ ਭਰਾ ਨੇ ਹੀ ਕੁੱਟਿਆ ਸੀ। ਮੇਰੇ ਵਿਆਹ ਨੂੰ 10 ਸਾਲ ਹੋ ਗਏ ਨੇ। ਅੱਜ ਕਿਉਂਕਿ ਮੇਰੇ ਤੇ ਸੋਨੇ ਦਾ ਝੂਠਾ ਨਾਮ ਲਾਤਾ, ਜਦ ਕਿ ਪਹਿਲੇ ਸਾਡਾ ਸੋਨਾ ਚੋਰੀ ਹੋਇਆ ਸੀ। ਅਸੀਂ ਚਾਹੁੰਦੇ ਆ ਕਿ ਇਨਸਾਫ ਮਿਲੇ ਬਸ। ਪੁਲਿਸ ਨੂੰ ਦੱਸਿਆ ਇਸ ਬਾਰੇ, ਪੁਲਿਸ ਕਾਰਵਾਈ ਕਰਦੀ ਪਈ ਆ। ਹੁਣ ਵੇਖੋ ਕੀ ਹੁੰਦਾ ਅੱਗੇ।
ਉਸ ਦੀ ਸੱਸ ਉਹਨੂੰ 10 ਸਾਲਾਂ ਤੋਂ ਬਹੁਤ ਹੀ ਤੰਗ ਕਰਦੀ ਰਹਿੰਦੀ ਸੀ ਤੇ ਮੈਂ ਹੱਥ ਜੋੜ ਕੇ ਆਪਣੀ ਬੱਚੀ ਨੂੰ ਕਹਿੰਦੀ ਸੀ, ਬੱਚੇ ਤੂੰ ਘਰ ਆਪਣੇ ਵਸੇਬਾ ਕਰ, ਤੇਰੇ ਨਿੱਕੇ ਨਿੱਕੇ ਬੱਚੇ ਆ। ਮੇਰੀ ਬੱਚੀ ਕਹਿੰਦੀ ਵੀ ਸੀ, ਮੰਮਾ ਲੈ ਜਾ, ਮੇਰੇ ਵਾਸਤੇ ਰੋਟੀ ਨਹੀਂ ਹੈਗੀ, ਤੇ ਮੈਂ ਕਹਿੰਦੀ ਸੀ, ਨਹੀਂ ਬੱਚੇ, ਤੂੰ ਆਪਣੇ ਘਰ ਹੀ ਰਹਿ। ਤੇ ਮੇਰੀ ਬੱਚੀ ਨੇ ਅੱਜ ਅਖੀਰ ਇਹਨਾਂ ਤੋਂ ਤੰਗ ਹੋ ਕੇ ਫਰਨੈਲ ਪੀ ਲਈ। ਜੇ ਮੇਰੀ ਬੱਚੀ ਨੂੰ ਅੱਜ ਹੋ ਜਾਂਦਾ ਕੁਝ ਤੇ ਕੌਣ ਜ਼ਿੰਮੇਵਾਰ ਸੀਗਾ? ਇਹਦੇ ਦੋ ਬੱਚੇ ਆ, ਇੱਕ ਬੇਟੀ ਤੇ ਇੱਕ ਬੇਟਾ। ਹਾਂਜੀ, ਬੇਟੀ ਮੇਰੀ ਜਾਂਦੀ ਸੀਗੀ, ਇਹ ਕੱਢ ਦਿੰਦੇ ਸੀਗੇ। ਬੇਟੀ ਜਾਂਦੀ ਸੀ ਤੇ ਮੈਂ ਹੱਥ ਜੋੜ ਕੇ ਬੇਟੀ ਨੂੰ ਕਹਿੰਦੀ, ਜਾ ਬੱਚੇ ਘਰ। ਮੇਰੀ ਬੱਚੀ ਨੂੰ ਬਹੁਤ ਹੀ ਮੰਦੇ ਚੰਗੇ ਬੋਲ ਬੋਲਦੀ ਸੀਗੀ ਇਹਦੀ ਬੇਟੀ ਦੀ ਸੱਸ ਨੇ। ਬੇਟੀ ਦੀ ਸੱਸ ਵੈਸੇ ਤੇ ਪਿੰਕੀ ਕਹਿੰਦੇ ਆ, ਮੈਨੂੰ ਸਿੱਧੇ ਨਾਂ ਦਾ ਪ੍ਰਿਤਪਾਲ ਕੇ ਪਤਾ ਨਹੀਂ ਕੀ ਕਹਿੰਦੇ, ਵੈਸੇ ਉਹਨੂੰ ਪਿੰਕੀ ਪਿੰਕੀ ਕਹਿੰਦੇ ਆ। ਅੱਜ ਰਾਤ ਜਦੋਂ ਹੁਣ ਥਾਣੇ ਲੈ ਕੇ ਗਏ ਆ ਤੇ ਪ੍ਰਾਹੁਣੇ ਨੂੰ ਤੇ ਬੇਟੀ ਨੂੰ, ਸਾਨੂੰ 10:30, 10 ਹੋ ਗਏ ਆ ਤੇ ਅਸੀਂ ਪੁਲਿਸ ਵਾਲਿਆਂ ਦੀ ਮਿੰਨਤਾਂ ਕਰਦੇ ਰਹੇ ਆਂ ਤੇ ਪੁਲਿਸ ਵਾਲਿਆਂ ਨੇ ਨਹੀਂ ਛੱਡਿਆ। ਕਹਿੰਦੇ ਸੀ ਗਗਨ ਨੂੰ ਨਹੀਂ ਛੱਡਣਾ, ਨਹੀਂ ਛੱਡਣਾ। ਬੇਟੀ, ਅਸੀਂ ਕਹਿੰਦੇ ਸੀ ਵੀ ਚੱਲ ਉਹਨਾਂ ਤੋਂ ਨਿਰਦੋਸ਼ ਆ ਕੋਈ ਤੇ ਉਹਨਾਂ ਨੂੰ ਛੱਡੋ, ਤੇ ਇੱਕ ਪੁਲਿਸ ਵਾਲਾ ਕਹਿ ਰਿਹਾ ਸੀ ਵੀ ਅਸੀਂ ਨਹੀਂ ਛੱਡਣਾ ਗਗਨ ਨੂੰ। ਫਿਰ ਚਲੋ ਸਾਰੇ ਬੰਦਿਆਂ ਨੇ ਮਿੰਨਤ ਮੁੰਨਤ ਕੀਤੀ, ਪਿੰਕੀ ਦੀ ਵੀ ਮਿੰਨਤ ਕਰਨ ਗਏ, ਪਰ ਪਿੰਕੀ ਨੇ ਉਲਟਾ ਇਲਜ਼ਾਮ ਲਾਇਆ ਵੀ ਬੇਟੀ ਮੈਨੂੰ ਗਾਲਾਂ ਕੱਢਦੀ ਆ, ਬੱਚਿਆਂ ਕੋਲੋਂ ਗਾਲਾਂ ਕਢਾਉਂਦੀ ਆ, ਪੋਤਰੇ ਕੋਲੋਂ ਗਾਲਾਂ ਕਢਾਉਂਦੀ ਆ। ਉਹਨੇ ਕੋਈ ਨਿਆਂ ਨਹੀਂ ਦਿੱਤਾ, ਪਿੰਕੀ ਨੇ ਕੋਈ ਨਿਆਂ ਨਹੀਂ ਦਿੱਤਾ। ਮੇਰੀ ਬੇਟੀ ਨੇ ਤੰਗ ਹੋ ਕੇ ਜਦੋਂ ਸਾਰੇ ਟੌਰਚਰ ਉਹਨੂੰ ਕਰੀ ਜਾਂਦੇ ਸੀ, ਸਾਰੇ ਕਹਿੰਦੇ ਸੀ ਤੂੰ ਬੋਲਦੀ ਆਂ, ਬੋਲਦੀ ਆਂ, ਉਹਦੇ ਕੋਈ ਸੁਣਾਈ ਨਹੀਂ ਸੀ। ਇਸ ਕਰਕੇ ਉਹਨੇ ਅੱਜ ਫਰਨੈਲ ਪੀ ਲਈ। ਉਹਦੀ ਕੋਈ ਸੁਣਾਈ ਚਾਰੇ ਪਾਸੇ, ਕਿਸੇ ਪਾਸੇ ਸੁਣਾਈ ਨਹੀਂ ਸੀ ਹੈਗੀ। ਫਿਰ ਉਹਨੇ ਤੰਗ ਹੋ ਕੇ ਫਰਨੈਲ, ਉਹ ਕਹਿੰਦੀ ਮੈਨੂੰ ਹੋਰ ਕੋਈ ਰਸਤਾ ਨਹੀਂ ਹੈਗਾ, ਮੇਰੀ ਸੁਣਾਈ ਨਹੀਂ ਹੋ ਰਹੀ। ਤੇ ਸੀਰੀਅਸ ਆ, ਸੀਰੀਅਸ ਆ। ਸ੍ਰੀ ਹਰਕ੍ਰਿਸ਼ਨ ਕਿਹੜਾ ਹਸਪੀਟਲ ਸੀਰੀਅਸ ਆ। ਹਾਂਜੀ, ਦੱਸ ਕੇ ਫਿਰ ਪ੍ਰਾਹੁਣੇ ਨੂੰ ਉੱਥੋਂ ਲੈ ਕੇ ਆਏ ਸੀ, ਪ੍ਰਾਹੁਣਾ ਥਾਣੇ ਬੈਠਾ ਸੀਗਾ। ਅਸੀਂ ਚਾਹੁੰਦੇ ਵੀ ਮੇਰੀ ਬੇਟੀ ਨੂੰ, ਜੇ ਮੇਰੀ ਬੱਚੀ ਨੂੰ ਕੁਝ ਹੋ ਗਿਆ ਤੇ ਜ਼ਿੰਮੇਵਾਰ ਇਹ ਅਖਵਾਏ ਜਾਣਗੇ, ਬੇਟੀ ਦਾ ਜੇਠ ਤੇ ਬੇਟੀ ਦੀ ਸੱਸ, ਇਹ ਦੋਨੇ ਹੀ ਜ਼ਿੰਮੇਵਾਰ ਅਖਵਾਏ ਜਾਣਗੇ। ਬੇਟੀ ਨੇ ਵੀਡੀਓ ਬਣਾ ਕੇ ਤੇ ਫੇਰ ਉਹਨੇ ਫਰਨੈਲ ਪੀਤੀ ਹੈ। ਇਹ ਪਿੰਕੀ ਕਈ ਵਾਰੀ ਮੈਨੂੰ ਵੀ ਕਹਿੰਦੀ ਸੀ ਵੀ ਤੇਰੀ ਮੰਮੀ ਮਾੜੀ ਆ, ਦਰਬਾਰ ਸਾਹਿਬ ਜੌਬ ਕਰਦੀ ਆ, ਏਦਾਂ ਇਹਨੇ ਬੇਟੀਆਂ ਵਿਆਹੀਆਂ ਚ ਬਹੁਤ ਹੀ ਟੌਰਚਰ ਕਰਦੀ ਸੀ।
ਇੱਕ ਨਾ ਰਾਜਵਿੰਦਰ ਕੌਰ ਦੀ ਨਾਂ ਦੀ ਲੇਡੀ ਆ, ਉਹ ਫਰੀਦਨਗਰ ਰਹਿ ਰਹੀ ਹੈ। ਉਹਦੀ ਆਪਣੀ ਸੱਸ ਦੇ ਨਾਲ ਲੈਣ ਦੇਣ ਦਾ ਝਗੜਾ ਤੇ ਉਹ ਦੋਵੇਂ ਹੀ ਨੂੰਹ ਤੇ ਸੱਸ ਇੱਕ ਦੂਜੇ ਤੇ ਚੋਰੀ ਕਰਨ ਦਾ ਇਲਜ਼ਾਮ ਲਾ ਰਹੀ ਹੈ। ਜਿਹੜੀ ਰਾਜਵਿੰਦਰ ਕੌਰ ਆ, ਉਹ ਇਲਜ਼ਾਮ ਲਾਉਂਦੀ ਸੀ ਕਿ ਵੀ ਸੱਸ ਮੇਰੀ ਨੇ ਕੁਝ ਸਮਾਂ ਪਹਿਲਾਂ ਚੋਰੀ ਕੀਤੀ, ਪਰ ਹੁਣ ਸੱਸ ਕਹਿੰਦੀ ਆ ਵੀ ਕੱਲ ਰਾਜਵਿੰਦਰ ਤੇ ਉਹਦੇ ਘਰ ਵਾਲੇ ਗਗਨਦੀਪ ਨੇ ਸਾਡੀ ਚੋਰੀ ਕੀਤੀ। ਇਹ ਦੋਵਾਂ ਦਾ ਸ਼ੱਕੀ ਆ ਮਾਮਲਾ, ਪਰ ਇੱਕ ਵੀਡੀਓ ਵਾਇਰਲ ਹੋਈ ਆ ਰਾਜਵਿੰਦਰ ਕੌਰ ਵੱਲੋਂ, ਜਿਹਨੇ ਆਪਣੀ ਸੱਸ ਨੂੰ ਤੇ ਜੇਠ ਨੂੰ ਜ਼ਿੰਮੇਵਾਰ ਦੱਸ ਕੇ ਤੇ ਫਰਨੈਲ ਪੀਤੀ ਹੈ। ਉਹ ਬਟਾਲਾ ਰੋਡ ਹਸਪਤਾਲ 'ਚ ਦਾਖਲ ਹੈ। ਅਸੀਂ ਮੌਕੇ ਤੇ ਗਏ ਆ ਤੇ ਡਾਕਟਰ ਸਾਹਿਬ ਨੇ ਅਨਫਿਟ ਦੱਸਿਆ, ਪਰ ਉਹਦੀ ਹਾਲਤ ਠੀਕ ਹੈ ਬਿਲਕੁਲ। ਦੋਵਾਂ ਦੀ ਚੋਰੀ ਸੰਬੰਧੀ ਤੇ ਹੋਰ ਝਗੜੇ ਸੰਬੰਧੀ ਤਸਦੀਕ ਕੀਤੀ ਜਾ ਰਹੀ। ਤਸਦੀਕ ਕਰਨ ਤੋਂ ਬਾਅਦ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਕਹਿ ਰਹੀ ਆ, ਪਰ ਸੱਸ ਦੇ ਵੀ ਸੱਟਾਂ ਲੱਗੀਆਂ ਜੀ। ਸੱਸ ਨੇ ਵੀ ਮੈਡੀਕਲ ਸਾਨੂੰ ਕਰਾ ਕੇ ਦਿੱਤਾ ਵਾ। ਸੱਸ ਵੀ ਕਹਿੰਦੀ ਆ ਵੀ ਮੇਰੀ ਨੂੰਹ ਨੇ ਮੇਰੀ ਕੁੱਟਮਾਰ ਕੀਤੀ ਹੈ। ਇਹ ਦੋਵਾਂ ਦਾ ਹੀ ਤਸਦੀਕ ਕਰਕੇ ਕਾਰਵਾਈ ਅਮਲ ਵਿੱਚ ਲਿਆਵਾਂਗੇ।